ਲਾਈਵ ਵੀਡੀਓ ਬਣਾਉਣ ਲੱਗੇ ਸੀਗੇ ਤੇ ਅੱਜ ਵਾਲੀ ਆਪਣੀ ਹੋਊਗੀ ਵੀ ਕਿਹੜੇ ਕਿਹੜੇ ਆ ਜਿਹੜੇ ਇਮੀਗ੍ਰੇਸ਼ਨ ਰੂਲ ਆ ਉਹ ਚੇਂਜ ਕੀਤੇ ਆ ਤੇ ਕੀ ਕੀ ਨਵੀਂ ਅਪਡੇਟ ਆਈ ਆ ਇਮੀਗ੍ਰੇਸ਼ਨ ਦੇ ਵਿੱਚ, ਤੇ ਕਿਵੇਂ ਕਿਵੇਂ ਆ ਜਿਹੜੀ ਕੈਟਾਗਰੀਆਂ ਵਾ ਇਮੀਗ੍ਰੇਸ਼ਨ ਦੀਆਂ, ਬਈ ਉਹ ਕਿਹੜੀਆਂ ਕਿਹੜੀਆਂ ਕੈਟਾਗਰੀਆਂ ਵਾ ਤੇ ਕਿੰਨਾ ਥਰੂ ਆ ਆਪਾਂ ਪੀਆਰ ਹੋ ਸਕਦੇ ਆ। ਸਾਰਿਆਂ ਨਾਲ ਪਹਿਲੋਂ ਤਾਂ ਜਿਹੜੀ ਨਵੀਂ ਚੇਂਜ ਆਈ ਆ ਵੀ ਅਕਤੂਬਰ ਦੋ ਹਜ਼ਾਰ ਬਾਈ ਚ ਇਹਨਾਂ ਨੇ ਕਰਤਾ ਸੀਗਾ ਵੀ ਸਟੂਡੈਂਟ ਆ ਜਿਹੜੇ ਉਹ ਫੁੱਲ ਟਾਈਮ ਕੰਮ ਕਰ ਸਕਦੇ ਆ। ਤੇ ਉਹਦਾ ਮਕਸਦ ਕੀ ਸੀਗਾ ਉਦੋਂ ਕਰਨ ਦਾ, ਵੀ ਇੱਕ ਤਾਂ ਉਦੋਂ ਕਰੋਨਾ ਆ ਕੇ ਹਟਿਆ ਸੀਗਾ ਤਾਂ ਲੇਬਰ ਦੀ ਬਹੁਤ ਹੀ ਜ਼ਿਆਦਾ ਸ਼ਾਰਟੇਜ ਸੀਗੀ, ਬਈ ਉਹ ਪੂਰੀ ਕਰਨ ਲਈ ਇਹਨਾਂ ਨੇ ਕਾਨੂੰਨ ਬਣਾਇਆ ਸੀਗਾ ਵੀ ਜਿਹੜੇ ਸਟੂਡੈਂਟ ਆ ਉਹ ਚਾਲੀ ਘੰਟੇ ਕੰਮ ਕਰ ਸਕਦੇ ਆ। ਤੇ ਫੇਰ ਹੁਣ ਆ ਕੇ ਇਹਨਾਂ ਨੇ ਕੱਲ੍ਹ ਪਰਸੋਂ ਆ ਜਿਹੜੀ announcement ਹੋਈ ਆ ਵੀ ਸਟੂਡੈਂਟਾਂ ਦੇ ਆ ਜਿਹੜੇ ਆਵਰਸ ਆ ਚਾਲੀ ਤੋਂ ਫੇਰ ਇਹਨਾਂ ਨੇ ਜਾਣੀ ਵੀਹ ਕਰਤੇ, ਵੀਹ ਘੰਟੇ ਕੰਮ ਕਰ ਸਕਦੇ ਆ, ਤੇ ਸਤੰਬਰ ਤੋਂ ਆ ਜਿਹੜੇ ਉਹ ਚਾਰ ਘੰਟੇ ਵਧਾ ਤੇ, ਬਈ ਉਹ ਹੁਣ ਉਹ ਸਤੰਬਰ ਤੋਂ ਚੌਵੀ ਘੰਟੇ ਕੰਮ ਕਰ ਸਕਦੇ ਆ। ਪਹਿਲੋਂ ਤਾਂ ਜਾਣੀ ਕਹਿੰਦੇ ਸੀਗੇ ਵੀ ਤੀਹ ਘੰਟੇ ਤੁਸੀਂ ਕੰਮ ਕਰੋ, ਤਾਂ ਜਿਹੜਾ ਇਮੀਗ੍ਰੇਸ਼ਨ ਮਿਨਿਸਟਰ ਆ ਉਹਨੇ ਨਾ ਕਰਤੀ ਵੀ ਜੇ ਤੀਹ ਘੰਟੇ ਕਹਿ ਤਾ, ਤੀਹ ਘੰਟੇ ਇੱਕ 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 ਕਿਸਮ ਦੇ ਵੀ ਫੁੱਲ ਟਾਈਮ ਦੇ ਬਰਾਬਰ ਹੀ ਹੋ ਜਾਂਦੇ ਆ, ਤਾਂ ਫਿਰ ਉਹਨਾਂ ਬਈ ਸਟੂਡੈਂਟਾਂ ਦੀ ਸਟੱਡੀ 'ਤੇ ਬਹੁਤ ਹੀ ਜ਼ਿਆਦਾ ਪ੍ਰਭਾਵ ਪਊਗਾ ਵੀ ਉਹ ਇੰਨਾ ਬਈ ਉਹ ਇੰਨਾ ਸਟੱਡੀ 'ਤੇ ਆਪਦਾ ਧਿਆਨ ਨਹੀਂ ਦੇ ਸਕਦੇ। ਤੇ ਇਹ ਚੇਂਜ ਕੀਤੀ ਆ। ਤੇ ਇੱਕ ਜਿਵੇਂ ਉਹਨੇ ਪਿੱਛੇ ਜੇ ਕਿਹਾ ਸੀਗਾ ਵੀ ਕੈਨੇਡਾ ਦੇ ਵਿੱਚ ਜਿਹੜੇ ਕੱਚੇ ਬੰਦੇ ਆ ਉਹਨਾਂ ਦੀ ਗਿਣਤੀ ਆ ਅਸੀਂ ਘਟਾਵਾਂਗੇ। ਕੱਚੇ ਬੰਦੇ ਜਿਵੇਂ ਟਰਮ ਟੈਂਪਰੇਰੀ ਰੈਜ਼ੀਡੈਂਟ ਜਿਹੜੇ ਬੰਦੇ ਆ, ਵੀ ਅੱਜ ਦੀ ਡੇਟ 'ਚ ਆ ਜਿਹੜੇ ਕੈਨੇਡਾ ਦੇ ਵਿੱਚ ਢਾਈ ਢਾਈ ਮਿਲੀਅਨ ਦੇ ਕਰੀਬ ਆ ਜਿਹੜੇ ਉਹ ਕੱਚੇ ਬੰਦੇ ਆ, ਤੇ ਇਹਨਾਂ ਦੀ ਪਰਸੈਂਟੇਜ ਜਾਣੀ ਛੇ ਪਰਸੈਂਟ ਦੇ ਲਗਭਗ ਬਣ ਜਾਂਦੀ ਆ ਤੇ ਪੂਰੀ ਪਾਪੂਲੇਸ਼ਨ ਦੇ, ਵੀ ਇਹ ਘਟਾ ਕੇ ਅਸੀਂ ਜਾਣੀ ਆਉਣ ਵਾਲੇ ਸਾਲਾਂ 'ਚ ਜਾਣੀ ਪੰਜ ਪਰਸੈਂਟ ਦੇ ਲਾਗੇ ਛਾਗੇ ਕਰਾਂਗੇ। ਤੇ ਜਿਹੜੀ ਇਹ ਢਾਈ ਲੱਖ ਢਾਈ ਮਿਲੀਅਨ ਬੰਦਿਆਂ ਦੀ ਆਬਾਦੀ ਆ, ਇਹਦੇ ਵਿੱਚ ਕੱਚੇ ਬੰਦੇ ਜਿਹੜੇ ਬਿਆਲੀ ਪਰਸੈਂਟ ਤਾਂ ਇੰਟਰਨੈਸ਼ਨਲ ਸਟੂਡੈਂਟ ਆ ਜਾਂਦੇ ਆ ਤੇ ਨੌ ਪਰਸੈਂਟ ਆ ਉਹ ਬੰਦੇ ਆ ਜਾਂਦੇ ਆ ਜਿਹੜੇ ਟੈਂਪਰੇਰੀ ਰੈਜ਼ੀਡੈਂਟ ਪ੍ਰੋਗਰਾਮ ਦੇ ਥਰੂ ਆਏ ਹੋਏ ਆ, ਤੇ ਜਿਹੜੇ ਬਾਕੀ ਜਿਵੇਂ ਬਾਕੀ ਜਿਵੇਂ ਛਿਆਲੀ ਕੁ ਪਰਸੈਂਟ ਉਹ ਬੰਦਿਆਂ ਦੀ ਗਿਣਤੀ ਆ ਜਾਂਦੀ ਆ ਜਿਵੇਂ ਜਿਹੜੇ ਪੋਸਟ ਗ੍ਰੈਜੂਏਟ ਵਰਕ ਪਰਮਿਟ 'ਤੇ ਆ ਤੇ ਜਾਂ ਉਹਨਾਂ ਦੇ ਸਪਾਊਸ ਆ ਤੇ ਜਾਂ ਜਿਵੇਂ ਰਿਫਿਊਜੀ ਆ, ਰਿਫਿਊਜੀ ਆਏ ਹੋਏ ਆ ਤੇ ਉਹਨਾਂ ਦੀ ਗਿਣਤੀ ਆ ਜਾਂਦੀ ਆ। ਤੇ ਹੁਣ ਆਪਾਂ ਗੱਲ ਕਰਦੇ ਆ ਵੀ ਜਿਹੜੇ ਆਪਾਂ ਕੈਨੇਡਾ ਦੇ ਵਿੱਚ ਕਿਵੇਂ ਆ ਆਪਾਂ ਪੀਆਰ ਲੈ ਸਕਦੇ ਆ। ਬਈ ਪੀਆਰ ਲੈਣ ਲਈ ਸਾਰਿਆਂ ਨਾਲੋਂ ਮੇਨ ਆ ਜਿਹੜੀ ਉਹ ਤਿੰਨ ਪ੍ਰੋਗਰਾਮ ਚੱਲਦੇ ਆ, ਤੇ ਇੱਕ ਪ੍ਰੋਗਰਾਮ ਹੈਗਾ ਵਾ ਜਿਵੇਂ Canadian experience class. Canadian experience class 'ਚ ਕੀ ਆ ਵੀ ਉਹੀ ਬੰਦੇ ਅਪਲਾਈ ਕਰ ਸਕਦੇ ਆ ਵੀ ਜਿਨ੍ਹਾਂ ਜਿੰਨਾ ਜਿੰਨਾ ਕੋਲੇ ਕੈਨੇਡਾ ਦਾ ਐਕਸਪੀਰੀਅੰਸ ਆ। ਤੇ ਇੱਕ ਪੀ ਐਨ ਪੀ ਪ੍ਰੋਗਰਾਮ ਆ। ਪੀ ਐਨ ਪੀ ਪ੍ਰੋਗਰਾਮ ਇਹਨੂੰ ਕਹਿ ਦਿੰਦੇ ਆ ਪ੍ਰੋਵੀਜ਼ਨਲ ਨੋਮੀਨੀ ਪ੍ਰੋਗਰਾਮ। ਤੇ ਪ੍ਰੋਵੀਜ਼ਨਲ ਨੋਮੀਨੀ ਪ੍ਰੋਗਰਾਮ 'ਚ ਜਿਵੇਂ ਕੁਛ ਕੁ ਜਿਹੜੀਆਂ ਜੋਬਾਂ ਆਉਂਦੀਆਂ ਵਾ ਵੀ ਉਹ ਉਹ ਜੋਬਾਂ 'ਚ ਜਿਹੜੇ ਬੰਦੇ ਕੰਮ ਕਰਦੇ ਆ, ਤੇ ਹਰੇਕ ਪ੍ਰੋਵਿੰਸ ਦੀਆਂ ਅਲੱਗ-ਅਲੱਗ ਜੋਬਾਂ ਵਾ, ਤੇ ਫਿਰ ਪ੍ਰੋਵਿੰਸ ਉਹਨਾਂ ਨੂੰ ਜਾਣੀ ਸਾਰਿਆਂ ਨਾਲ ਪਹਿਲੋਂ ਜਾਣੀ ਭੇਜਦੀ ਆ, ਅਪਲਾਈ ਕਰਨ ਦਾ ਸੱਦਾ ਦਿੰਦੀ ਆ। ਤੇ ਜੇ ਉਹ ਬੰਦਾ ਅਪਲਾਈ ਕਰ ਦਿੰਦਾ ਵਾ ਤੇ ਫਿਰ ਜੇ ਉਹਦੀ ਪੀ ਐਨ ਪੀ ਆ ਅਪਰੂਵ ਹੋ ਜਾਂਦੀ ਆ ਤਾਂ ਉਹਨੂੰ ਛੇ ਸੌ ਪੁਆਇੰਟ ਮਿਲ ਜਾਂਦਾ ਵਾ। ਤੇ ਫਿਰ ਜਿਵੇਂ ਆਪਾਂ ਆਪਾਂ ਮੰਨ ਕੇ ਚੱਲੋ ਵੀ ਆਪਣੇ ਤਿੰਨ ਸੌ ਪੁਆਇੰਟ ਆ, ਤਾਂ ਜੇ ਛੇ ਸੌ ਪੀ ਐਨ ਪੀ ਆਪਣੀ ਅਪਰੂਵ ਹੋ ਗਈ ਤਾਂ ਆਪਾਂ ਆਪਣੇ ਹੋ ਜਾਣੇ ਆ ਨੌ ਸੌ ਪੁਆਇੰਟ ਹੋ ਜਾਣੇ ਆ। ਤੇ ਫਿਰ ਆਪਾਂ ਉਹ ਤੋਂ ਬਾਅਦ 'ਚੋਂ ਆਪਾਂ ਫਾਈਲ ਲਾਉਣੀ ਆ ਐਕਸਪ੍ਰੈਸ ਦੇ ਵਿੱਚ। ਜਿਵੇਂ ਹੁਣ ਐਕਸਪ੍ਰੈਸ ਦਾ ਸਕੋਰ ਜਿਵੇਂ ਪੰਜ ਸੌ ਉਨੱਤੀ ਚੱਲ ਰਿਹਾ ਵਾ, ਤੇ ਜੇ ਨੌ ਸੌ ਪੁਆਇੰਟ ਆ ਤਾਂ ਫਿਰ ਜਦੋਂ ਵੀ ਕੋਈ ਡਰਾ ਆਊਗਾ ਤਾਂ ਉਹ 'ਚ ਬੰਦੇ ਦਾ ਨੰਬਰ ਆ ਜਾਂਦਾ ਵਾ। ਤੇ ਇੱਕ ਹੈਗੀ ਆ ਐਕਸਪ੍ਰੈਸ ਐਂਟਰੀ। ਐਕਸਪ੍ਰੈਸ ਐਂਟਰੀ ਜਿਹੜੀ ਕਹਿ ਸਕਦੇ ਆ ਸਾਰਿਆਂ ਨਾਲੋਂ ਵਧੀਆ, ਜੇ ਆਪਾਂ ਪੀ ਆਰ ਲੈਣੀ ਆ ਕੈਨੇਡਾ ਦੇ ਵਿੱਚ, ਸਾਰਿਆਂ ਨਾਲੋਂ ਵਧੀਆ ਪ੍ਰੋਗਰਾਮ ਆ ਜਿਹੜਾ ਉਹ ਮੰਨਿਆ ਗਿਆ ਵਾ। ਇੱਕ ਤਾਂ ਕੀ ਆ ਬਈ ਇਹਦੇ 'ਚ ਟਾਈਮ ਘੱਟ ਲੱਗਦਾ ਵਾ, ਤੇ ਐਕਸਪ੍ਰੈਸ ਐਂਟਰੀ 'ਚ ਵੀ ਗਾਂਹ ਜਿਵੇਂ ਤਿੰਨ ਕੈਟਾਗਰੀਆਂ ਆ ਜਾਂਦੀਆਂ ਵਾ। ਇੱਕ ਆ ਜਾਂਦਾ ਫੈਡਰਲ ਸਕਿਲਡ ਵਰਕਰ ਪ੍ਰੋਗਰਾਮ, ਤੇ ਇੱਕ ਆ ਜਾਂਦਾ ਵਾ ਕੈਨੇਡੀਅਨ ਐਕਸਪੀਰੀਅੰਸ ਪ੍ਰੋਗਰਾਮ ਜਿਹਨੂੰ ਸੀ ਈ ਸੀ ਕਹਿ ਦਿੰਦੇ ਆ, ਤੇ ਇੱਕ ਆ ਜਾਂਦਾ ਫੈਡਰਲ ਸਕਿੱਲ ਟਰੇਡ ਪ੍ਰੋਗਰਾਮ। ਤੇ ਸਾਰਿਆਂ ਨਾਲ ਪਹਿਲੋਂ ਜਿਹੜਾ ਫੈਡਰਲ ਸਕਿਲਡ ਟਰੇ ਸਕਿਲਡ ਪ੍ਰੋਗਰਾਮ ਆ, ਜਿਵੇਂ ਇਹ 'ਚ ਕੀ ਆ ਦੋ ਕੈਟਾਗਰੀਆਂ ਵਾ। ਇੱਕ ਹੈਗੀ ਆ ਜਨਰਲ ਕੈਟਾਗਰੀ, ਤੇ ਜਨਰਲ ਕੈਟਾਗਰੀ 'ਚ ਆਪਾਂ ਕੀ ਕਰਨਾ ਹੁੰਦਾ, ਸਾਰਿਆਂ ਨਾਲੋਂ ਪਹਿਲੋਂ ਆਪਾਂ ਆਪਦੀ ਪ੍ਰੋਫਾਈਲ ਬਣਾਉਣੀ ਹੁੰਦੀ ਹੈ। ਐਕਸਪ੍ਰੈਸ ਫਾਈਲ ਬਣਾ ਕੇ ਆਪਾਂ ਐਕਸਪ੍ਰੈਸ ਦੇ ਪੂਲ 'ਚ ਪਾਉਣੀ ਹੁੰਦੀ ਆ। ਉਹ 'ਚ ਜਿਵੇਂ ਕੀ ਆ ਵੀ ਆਪਾਂ ਨੂੰ ਉਮਰ ਦੇ ਨੰਬਰ ਵੀ ਮਿਲਦੇ ਆ, ਤੇ ਆਪਾਂ ਜਿਹੜੀ ਪੜ੍ਹਾਈ ਕੀਤੀ ਆ ਉਹਦੇ ਨੰਬਰ ਵੀ ਮਿਲਦੇ ਆ, ਤੇ ਜੇ ਆਪਾਂ ਆਈਲੈਟਸ ਕੀਤਾ ਵਾ ਤੇ ਜਾਂ ਆਪਾਂ ਪੀ ਟੀ ਕੀਤਾ ਵਾ ਤੇ ਜਾਂ ਸੈਲਫ ਕੀਤਾ ਵਾ ਬਈ ਉਹਦੇ ਵੀ ਨੰਬਰ ਮਿਲਦੇ ਆ। ਤੇ ਫਿਰ ਆਪਣੇ ਕੋਲੇ ਕੈਨੇਡੀਅਨ ਐਕਸਪੀਰੀਅੰਸ ਆ, ਉਹਦੇ ਵੀ ਨੰਬਰ ਮਿਲਦੇ ਆ। ਤੇ ਜੇ ਆਪਣੇ ਕੋਲੇ ਇੰਡੀਆ ਦਾ ਐਕਸਪੀਰੀਅੰਸ ਆ, ਜਿਵੇਂ ਕੈਟਾਗਰੀਆਂ ਬਣੀਆਂ ਹੋਈਆਂ ਵਾ T tier G tier zero one two, ਤੇ ਉਹਦੇ ਵਿੱਚ ਜਿਹੜੀਆਂ ਜੋਬਾਂ ਆਉਂਦੀਆਂ ਵਾ, ਜਿਹਦੇ ਕੋਲੇ ਉਹਦਾ ਐਕਸਪੀਰੀਅੰਸ ਆ ਇੰਡੀਆ ਦਾ ਜਾਂ ਕੈਨੇਡਾ ਦਾ, ਤੇ ਉਹਨੂੰ ਉਹਦੇ 'ਚ ਉਸ ਹਿਸਾਬ ਨਾਲ ਨੰਬਰ ਮਿਲਦੇ ਆ, ਜਿਵੇਂ ਇੱਕ ਸਾਲ ਦੇ, ਦੋ ਸਾਲ ਦੇ ਤੇ ਐਂ ਤਿੰਨ ਸਾਲ ਦੇ ਐਂ ਨੰਬਰ ਮਿਲਦੇ ਆ। ਤੇ ਜੇ ਆਪਣਾ ਕੋਈ ਭੈਣ ਭਰਾ ਵਾ ਕੈਨੇਡਾ ਦੇ ਵਿੱਚ ਤਾਂ ਉਹਦੇ ਵੀ ਪੰਦਰਾਂ ਨੰਬਰ ਮਿਲਦੇ ਆ, ਤੇ ਜੇ ਆਪਣੇ ਕੋਲੇ ਕੋਈ ਐਲ ਐਮ ਆਈ ਆ ਤਾਂ ਉਹਦੇ ਪੰਜਾਹ ਨੰਬਰ ਮਿਲਦੇ ਆ। ਤੇ ਜੇ ਆਪਣੇ ਕੋਲੇ ਸਰਟੀਫਿਕੇਟ ਆ ਕਿਸੇ ਵੀ, ਜਿਵੇਂ ਕੁਛ ਕੁ ਜੋਬਾਂ ਦੇ ਸਰਟੀਫਿਕੇਟ ਹੈਗੇ ਆ, ਤਾਂ ਜੇ ਆਪਣੇ ਕੋਲੇ ਉਹ ਆ ਤਾਂ ਫਿਰ ਆਪਾਂ ਨੂੰ ਪੰਜਾਹ ਨੰਬਰ ਉਹਦੇ ਮਿਲ ਜਾਂਦੇ ਆ। ਐਂ ਸਾਰੇ ਕਰਕੇ ਤੇ ਜੋੜ ਕੇ ਅਖੀਰ ਨੂੰ ਆਪਣੇ ਪੁਆਇੰਟ ਬਣ ਜਾਂਦੇ ਆ। ਜਿਵੇਂ ਮੰਨ ਲਓ ਵੀ ਆਪਣੇ ਪੰਜ ਸੌ ਪੁਆਇੰਟ ਬਣ ਗਿਆ, ਤੇ ਫਿਰ ਆਪਾਂ ਪੂਲ ਦੇ ਵਿੱਚ ਆ ਜਿਹੜੀ ਉਹ ਫਾਈਲ ਪਾ ਦੇਣੀ ਆ।
ਤੇ ਫਿਰ ਜਿਵੇਂ ਹੁਣ ਹਰੇਕ ਪੰਦਰਾਂ ਚੌਦਾਂ ਦਿਨਾਂ ਬਾਅਦ ਆ ਜਿਹੜਾ ਉਹ ਡਰਾ ਆਉਂਦਾ ਵਾ, ਤਾਂ ਜਿਵੇਂ ਮੰਨ ਕੇ ਚੱਲੋ ਆਪਣਾ ਡਰਾ ਆ ਚਾਰ ਸੌ ਨੜਿਨਵੇਂ ਦਾ, ਤੇ ਫਿਰ ਆਪਾਂ ਨੂੰ ਜਾਣੀ ਆਪਣੇ ਪੰਜ ਸੌ ਨੰਬਰ ਆ ਤੇ ਆਪਾਂ ਨੂੰ ਇਨਵੀਟੇਸ਼ਨ ਆ ਜਾਣਾ ਵਾ, ਤੇ ਉਹ ਤੋਂ ਬਾਅਦ ਚੋਂ ਆ ਫਿਰ ਆਪਾਂ ਫਾਈਲ ਅਪਲਾਈ ਕਰ ਸਕਦੇ ਆ ਜਾਣੀ ਪੀ ਆਰ ਲਈ। ਤੇ ਉਹਦੇ ਵਿੱਚ ਆਪਾਂ ਸਾਰੇ ਡਾਕੂਮੈਂਟ ਅਪਲੋਡ ਕਰ ਦੇਣੇ ਆ, ਤੇ ਮੈਡੀਕਲ ਹੋਊਗਾ ਆਪਣਾ, ਤੇ ਮੈਡੀਕਲ ਤੋਂ ਬਾਅਦ ਚੋਂ ਆ R R C M P ਹੋਊਗਾ ਵੀ ਇੱਧਰਲਾ ਪੁਲਿਸ ਆ ਜਿਹੜੀ ਰਿਕਾਰਡ ਚੈੱਕ ਕਰੂਗੀ, ਤੇ ਫਿਰ ਆਪਾਂ ਨੂੰ ਬਾਇਓਮੈਟ੍ਰਿਕ ਹੋਣਗੇ, ਤੇ ਬਾਇਓਮੈਟ੍ਰਿਕ ਤੋਂ ਬਾਅਦ ਚੋਂ ਆਪਣੀ ਪੀ ਆਰ ਆ ਜਿਹੜੀ ਅਪਰੂਵ ਹੋ ਜਾਂਦੀ ਆ, ਤੇ ਆਪਣੀ ਪੀ ਆਰ ਅਪਰੂਵ ਹੋ ਕੇ ਜਿਹੜਾ ਕਾਰਡ ਆ ਉਹ ਘਰੇ ਆ ਜਾਂਦਾ ਵਾ। ਤੇ ਇਹ ਤਾਂ ਜਾਣੀ ਜਨਰਲ ਹੋ ਗਿਆ। ਤੇ ਹੁਣ ਜਿਵੇਂ ਕਰੋਨਾ ਲੰਘ ਕੇ ਹਟਿਆ ਵਾ, ਕਰੋਨਾ ਦੇ ਵਿੱਚ ਆ ਜਿਵੇਂ ਵੀ ਦੇਖਿਆ ਇਹਨਾਂ ਨੇ ਜਿਹੜੀਆਂ ਜਿਹੜੀਆਂ ਜੋਬਾਂ ਦੇ ਵਿੱਚ ਆ ਵੀ ਬੰਦਿਆਂ ਦੀ ਸ਼ੋਰਟੇਜ ਆ ਗਈ, ਤਾਂ ਉਸ ਉਸ ਜੋਬਾਂ ਦੀਆਂ ਜਿਵੇਂ ਇਹਨਾਂ ਨੇ ਕੈਟਾਗਰੀਆਂ ਬਣਾਤੀਆਂ। ਤਾਂ ਕੈਟਾਗਰੀਆਂ ਕਿਹੜੀਆਂ ਕਿਹੜੀਆਂ, ਛੇ ਕੈਟਾਗਰੀਆਂ ਬਣਾਈਆਂ ਵੀ ਇੱਕ ਤਾਂ ਫਰੈਂਚ ਵਾਲੀ ਕੈਟਾਗਰੀ ਬਣਾਤੀ ਤੇ ਇੱਕ ਸਟੈਮ ਵਾਲੀ ਕੈਟਾਗਰੀ ਬਣਾਤੀ। ਸਟੈਮ ਵਾਲੀ ਜਿਵੇਂ ਜਿਹਦੇ ਕੋਲੇ ਉਹ 'ਚ ਜੋਬਾਂ ਹੁੰਦੀਆਂ ਵਾ, ਜਿਵੇਂ ਮੇਨ ਉਹ 'ਚ I T ਦੀਆਂ ਜੋਬਾਂ ਹੁੰਦੀਆਂ ਕੰਪਿਊਟਰ ਰਿਲੇਟਡ, ਵੀ ਜਿਹਦੇ ਕੋਲੇ ਉਹਦਾ ਛੇ ਮਹੀਨਿਆਂ ਦਾ ਐਕਸਪੀਰੀਅੰਸ ਆ ਵੀ ਉਹ ਕੁਆਲੀਫਾਈ ਹੋ ਸਕਦਾ ਵਾ। ਤੇ ਇੱਕ ਹੈਲਥ ਕੇਅਰ ਦੀ ਜੋਬ ਕੈਟਾਗਰੀ ਬਣਾਤੀ। ਹੈਲਥ ਕੇਅਰ ਦੀ ਕੈਟਾਗਰੀ 'ਚ ਬਈ ਉਹ ਉਹ ਬੰਦੇ ਆਉਂਦੇ ਆ ਹੈਲਥ ਕੇਅਰ 'ਚ ਜਿਨ੍ਹਾਂ ਦਾ ਹੈਲਥ ਰਿਲੇਟਡ ਐਕਸਪੀਰੀਅੰਸ ਆ। ਤੇ ਇੱਕ ਟਰਾਂਸਪੋਰਟ ਦੀ ਕੈਟਾਗਰੀ ਬਣਾਤੀ ਤੇ ਇੱਕ ਟਰੇਡ ਦੀ ਕੈਟਾਗਰੀ। ਟਰੇਡ ਦੀ ਕੈਟਾਗਰੀ 'ਚ ਜਿਵੇਂ ਵੈਲਡਰ ਆ ਗਏ, ਕਾਰਪੈਂਟਰ ਆ ਗਏ, ਪਲੰਬਰ ਆ ਗਏ। ਟਰਾਂਸਪੋਰਟ ਦੀ 'ਚ ਜਿਵੇਂ ਡਰਾਈਵਰ ਆ ਗਏ, ਟਰੱਕ ਦੇ ਡਰਾਈਵਰ ਜਾਂ ਹੋਰ ਕਈ ਚੀਜ਼ਾਂ ਦੇ ਡਰਾਈਵਰ ਆ ਗਏ। ਤੇ ਇੱਕ ਬਣਾਤੀ ਇਹਨਾਂ ਨੇ ਐਗਰੀ ਫੂਡ ਦੀ ਕੈਟਾਗਰੀ, ਉਹ 'ਚ ਜਿਵੇਂ ਬੁੱਚਰ ਆ ਗਏ ਜਾਂ ਰਿਟੇਲ ਦੇ ਸੁਪਰਵਾਈਜ਼ਰ ਆ ਗਏ। ਤੇ ਇਹ 'ਚ ਸਾਰਿਆਂ ਨਾਲੋਂ ਚੰਗੀ ਚੀਜ਼ ਇਹਦੀ ਕੀ ਆ ਵੀ ਆਪਾਂ ਨੂੰ ਇੱਕ ਉਹ ਜੋਬ ਦਾ ਸਿਰਫ ਛੇ ਮਹੀਨਿਆਂ ਦਾ ਐਕਸਪੀਰੀਅੰਸ ਚਾਹੀਦਾ ਵਾ ਪਿਛਲੇ ਤਿੰਨ ਸਾਲਾਂ ਦੇ ਵਿੱਚ। ਤੇ ਬਾਕੀ ਇਹ 'ਚ ਜਿਵੇਂ ਹੁਣ ਕੈਟਾਗਰੀ ਦੇ ਡਰਾ ਹੁੰਦੇ ਆ, ਜਿਵੇਂ ਫਰੈਂਚ ਦੇ ਆਏ ਆ ਤਾਂ ਫਰੈ ਤਾਂ ਫਰੈਂਚ 'ਚ ਜਿਵੇਂ ਹੋਰ ਜਿਵੇਂ ਜਨਰਲ ਦੇ ਡਰਾ ਤੁਸੀਂ ਦੇਖ ਲਓ ਸਕੋਰ ਆ ਪੰਜ ਸੌ ਤੋਂ ਉੱਤੇ ਜਾਂਦਾ ਵਾ, ਤੇ ਜਿਹੜੇ ਕੈਟਾਗਰੀਆਂ ਦੇ ਡਰਾ ਉਹ 'ਚ ਜਿਵੇਂ ਪੰਜ ਸੌ ਤੋਂ ਥੱਲੇ ਜਾਂਦਾ ਵਾ। ਵੀ ਇਸ ਹਿਸਾਬ ਨਾਲ ਜਾਣੀ ਬਈ ਕੈ ਅੱਜ ਦੀ ਡੇਟ 'ਚ ਜੇ ਪੀ ਆਰ ਲੈਣ ਲਈ ਕੈਟਾਗਰੀ ਕੈਟਾਗਰੀ ਬੇਸ ਆ ਜਿਹੜੇ ਜੋਬਾਂ ਉਹ ਉਹ ਕਰਨ ਦਾ ਫਾਇਦਾ, ਜਾਣੀ ਬੰਦੇ ਨੂੰ ਛੇਤੀ ਛੇਤੀ ਪੀ ਆਰ ਮਿਲ ਜਾਂਦੀ ਆ। ਤੇ ਬਾਕੀ ਕੁੱਲ ਆ ਜਿਹੜੇ ਉਹ ਇਸ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਜਾਣੀ ਚਾਰ ਲੱਖ ਪਚਾਸੀ ਕੁ ਹਜ਼ਾਰ ਬੰਦਾ ਪੱਕਾ ਕਰਨਾ ਵਾ, ਤੇ ਉਹਦੇ ਵਿੱਚੋਂ ਲਗਭਗ ਜਿਵੇਂ ਇੱਕ ਲੱਖ ਦਸ ਹਜ਼ਾਰ ਆ ਜਿਹੜਾ ਉਹ ਆਹੀ ਜਨਰਲ ਕੈਟਾਗਰੀ ਤੇ ਕੈਟਾਗਰੀ ਬੇਸ ਡਰਾ ਦੇ ਵਿੱਚ ਪੱਕੇ ਕਰਨੇ ਆ, ਤੇ ਇੱਕ ਲੱਖ ਦਸ ਕੁ ਹਜ਼ਾਰ ਬੰਦਾ ਹੀ ਜਿਹੜਾ ਉਹ ਪੀ ਐਨ ਪੀ ਥਰੂ ਪੱਕਾ ਕਰਨਾ ਵਾ। ਤੇ ਬਾਕੀ ਅਲੱਗ-ਅਲੱਗ ਹੋਰ ਕੈਟਾਗਰੀ ਰਾਹੀਂ ਆ, ਜਿਵੇਂ ਕਹਿ ਸਕਦੇ ਆ ਰਿਫਿਊਜੀ ਹੋ ਗਏ ਕੁਛ ਕੁ, ਜਾਂ ਜਿਵੇਂ ਆਪਾਂ ਫੈਮਿਲੀ ਫੈਮਿਲੀ ਸਪਾਂਸਰਸ਼ਿਪ ਵਾਲੇ ਥਰੂ ਹੋ ਗਏ। ਤੇ ਆਈਂ ਦੋ ਹਜ਼ਾਰ ਪੱਚੀ ਦੇ ਵਿੱਚ ਪੰਜ ਲੱਖ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਵੀ ਪੰਜ ਲੱਖ ਬੰਦਾ ਜਿਹੜਾ ਉਹ ਪੱਕਾ ਕਰਨਾ ਵਾ। ਤੇ ਬਸ ਇਹੀ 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 ਮੈਂ ਇੱਕ ਪਿੱਛੇ ਜੇ announcement ਕੀਤੀ ਸੀ ਵੀ ਜੇ ਇਹਨਾਂ ਨੇ ਸਟੱਡੀ ਪਰਮਿਟ ਦੇ ਵਿੱਚ ਚੇਂਜ ਕੀਤਾ ਵਾ ਵੀ ਉਹ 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 ਕਾਲਜਾਂ ਜਿਹੜੇ ਗੌਰਮੈਂਟ ਫੰਡਡ ਕਾਲਜ ਆ ਵੀ ਜਿਹੜਾ ਉਹਨਾਂ ਤੋਂ ਸਟੱਡੀ ਕਰੀ ਕਰੂਗਾ ਵੀ ਪੂਰੀ, ਉਹਨਾਂ ਨੂੰ ਹੀ ਵਰਕ ਪਰਮਿਟ ਮਿਲੂਗਾ। ਤੇ ਉਹਦੇ ਤੇ ਆਪਾਂ ਅੱਗੇ ਵੀਡੀਓ ਬਣਾਈ ਦਿੱਤੀ ਸੀਗੀ। ਤੇ ਇਹੀ ਮੇਨ ਚੀਜ਼ਾਂ ਜਿਹੜੀਆਂ ਉਹ ਇਮੀਗ੍ਰੇਸ਼ਨ ਮਿਨਿਸਟਰ ਨੇ ਚੇਂਜ ਕੀਤੀਆਂ ਸੀਗੀਆਂ। ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਉਹ ਆਪਣਾ ਸਬਸਕ੍ਰਾਈਬ ਕਰ ਦਿਓ, ਤੇ ਧੰਨਵਾਦ।